ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਮੋਹਾਲੀ ਪੁਲਿਸ ਵੱਲੋਂ ਸਿਵਲ ਹਸਪੀਟਲ ਮੋਹਾਲੀ ਦਾ ਲਿਆ ਗਿਆ ਜਾਇਜ਼ਾ। ਇਸ ਮੌਕੇ ਤੇ ਮੀਡੀਆ ਨਾਲ ਗੱਲਬਾਤ ਕਰਦੇ D S P city one Prithvi Singh.
ਜੀ, ਮਾਨਯੋਗ ਐਸਐਸਪੀ ਸਾਹਿਬ ਮੋਹਾਲੀ ਦੀ ਡਾਇਰੈਕਸ਼ਨਸ ਹੇਠ ਅੱਜ ਮੈਂ ਸਿਵਲ ਹਸਪਤਾਲ ਵਿਜ਼ਿਟ ਕਰਿਆ ਜੀ ਇੱਥੇ, ਤੇ ਇਸ ਤੋਂ ਇਲਾਵਾ ਜਿਹੜੇ ਪ੍ਰਾਈਵੇਟ ਹਸਪੀਟਲਸ ਨੇ ਉਹ ਵੀ ਵਿਜ਼ਿਟ ਕਰ ਰਹੇ ਹਾਂ, ਤੇ ਜਿਹੜੀ ਸਿਕਿਉਰਿਟੀ ਡਿਪਲੋਇਡ ਹੈਗੀ ਹੈ ਜੀ ਇੱਥੇ, ਉਹਨੂੰ ਚੈੱਕ ਕੀਤਾ ਜਾ ਰਿਹਾ ਜੀ। ਇੱਥੇ ਹੁਣ ਅੱਜ ਸਿਵਲ ਹਸਪਤਾਲ ਆ ਕੇ ਜਿਹੜੇ ਸਿਕਿਉਰਿਟੀ ਡਿਪਲੋਏ ਹੋਈ ਹੋਈ ਹੈ, ਉਹਨਾਂ ਨਾਲ ਟਾਈ ਅਪ ਕੀਤਾ ਗਿਆ, ਉਹਨਾਂ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੂੰ ਕਿਹਾ ਗਿਆ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਇਸ਼ੂ ਆਉਂਦਾ ਤਾਂ ਇਮੀਡੀਏਟਲੀ ਸਾਨੂੰ ਦੱਸਿਆ ਜਾਵੇਗਾ। ਇਸ ਤੋਂ ਇਲਾਵਾ ਅ, ਚੌਂਕੀ ਸਾਡੀ ਇੱਥੇ ਇਹਦੇ ਵਿੱਚ ਹੀ ਬਣੀ ਹੋਈ ਹੈ, ਹਸਪੀਟਲ ਦੇ ਵਿੱਚ ਫੇਸ ਛੇ ਚੌਂਕੀ ਬਣੀ ਹੋਈ ਹੈ, ਤੇ ਚੌਂਕੀ ਇੰਚਾਰਜ ਸਾਹਿਬ ਅ, ਚੌਵੀ ਘੰਟੇ ਇੱਥੇ ਹਾਜ਼ਰ ਨੇ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਲੋੜ ਪੈਂਦੀ ਹੈ ਤਾਂ ਇੱਥੇ ਆਪਣਾ ਆਉਂਦੇ ਹੁੰਦੇ ਨੇ। ਤੇ ਜਿਹੜੇ ਇੱਥੇ ਡਾਕਟਰਸ ਹੈਗੇ ਨੇ, ਡਿਊਟੀ ਅਫਸਰ ਹੈਗੇ ਆ, ਉਹਨਾਂ ਨਾਲ ਵੀ ਟਾਈ ਅਪ ਕੀਤਾ ਗਿਆ ਤੇ ਉਹਨਾਂ ਨੂੰ ਵੀ ਅਸ਼ੋਰੈਂਸ ਦਿੱਤੀ ਗਈ ਕਿ ਕੋਈ ਵੀ ਇਸ ਤਰ੍ਹਾਂ ਦਾ ਕੋਈ ਇਸ਼ੂ ਹੁੰਦਾ ਤਾਂ ਇਮੀਡੀਏਟਲੀ ਸਾਡੇ ਧਿਆਨ 'ਚ ਲਿਆਉਣ ਤਾਂ ਕਿ ਅਸੀਂ ਉਹਨਾਂ ਬਣਦੀ ਕਾਰਵਾਈ ਕਰ ਸਕੀਏ।
ਇੱਕ ਸਿਹਤ ਮੰਤਰੀ ਪੰਜਾਬ ਵੱਲੋਂ ਕੱਲ੍ਹ ਇੱਕ ਬਿਆਨ ਜਾਰੀ ਕੀਤਾ ਗਿਆ ਸੀ ਤੇ ਡੀਜੀਪੀ ਪੰਜਾਬ ਨੂੰ ਮਿਲੇ ਸੀ ਕਿ ਹਰੇਕ ਹਸਪੀਟਲ, ਸਰਕਾਰੀ ਹਸਪੀਟਲ ਦੇ ਬਾਹਰ ਇੱਕ ਪੀਸੀਆਰ ਵੈਨ ਤੈਨਾਤ ਕੀਤੀ ਜਾਏਗੀ ਤੇ ਪੁਖਤਾ ਇੰਤਜ਼ਾਮ ਕੀਤੇ ਜਾਣਗੇ।
ਜੀ ਬਿਲਕੁਲ ਜੀ, ਸਾਡੀ ਪੀਸੀਆਰ ਇੱਥੇ ਅ, ਮੌਜੂਦ ਰਹਿੰਦੀਆਂ ਨੇ ਜੀ। ਤੇ ਇਸ ਤੋਂ ਇਲਾਵਾ ਜਿਵੇਂ ਕਿ ਮੈਂ ਦੱਸਿਆ ਕਿ ਸਿਵਲ ਹਸਪੀਟਲਸ ਦਾ ਸਾਡੀ ਚੌਂਕੀ ਇੱਥੇ ਬਣੀ ਹੋਈ ਹੈ ਤੇ ਜਿਹੜੀ ਚੌਂਕੀ ਇੰਚਾਰਜ ਸਾਹਿਬ ਤੇ ਨਾਲ ਉਹਨਾਂ ਦੀ ਜਿਹੜੀ ਫੋਰਸ ਹੈ, ਉਹ ਇੱਥੇ ਹੀ ਮੌਕੇ ਤੇ ਹਾਜ਼ਰ ਰਹਿੰਦੀ ਹੈ।
ਤੇ ਸਰ, ਵੀ ਕੈਮਰਾਜ਼ ਵਰਕਿੰਗ ਨਹੀਂ ਹੈ, ਜਿਹੜੇ ਸਿਕਿਉਰਿਟੀ ਗਾਰਡ ਜਿਵੇਂ ਪ੍ਰਾਈਵੇਟ ਤੌਰ ਤੇ ਰੱਖੇ ਜਾਂਦੇ ਸੀ ਹਸਪੀਟਲ ਵੱਲੋਂ, ਇੱਥੇ ਸਿਰਫ ਦੋ ਲੇਡੀਜ਼ ਰੱਖੀਆਂ ਗਈਆਂ ਨੇ, ਤੇ ਲੇਡੀਜ਼ ਸਕਸ਼ਮ ਹੈਗੀਆਂ ਕਿ ਮਤਲਬ ਐਵੇਂ ਕੱਲ੍ਹ ਨੂੰ ਅਜਿਹੀ ਘਟਨਾ ਜਿਵੇਂ ਡੇਰਾ ਬੱਸੀ ਹੋਈ ਹੈ ਜਾਂ ਗੁਰਦਾਸਪੁਰ ਹੋਈ ਹੈ, ਜੇ ਇੱਥੇ ਹੋ ਜਾਏ ਤਾਂ ਕੰਟਰੋਲ ਕਰ ਸਕਦੀਆਂ ਨੇ?
ਮੈਂ ਇਸ ਚੀਜ਼ ਨੂੰ ਲੈ ਕੇ ਵੀ ਅ, ਜਿਵੇਂ ਕਿ ਇਸ ਸੀਐਮਓ ਸਾਹਿਬ ਨਾਲ ਗੱਲਬਾਤ ਕੀਤੀ ਜਾਊਗੀ ਜੀ, ਤੇ ਅ, ਜਿਹੜੇ ਲੇਡੀਜ਼ ਹੈਗੀਆਂ ਨੇ ਉਹ ਆਪਣੀ ਵਧੀਆ ਡਿਊਟੀ ਕਰਦੀਆਂ ਨੇ ਜੀ, ਉਹਨਾਂ ਨੂੰ ਵੀ ਮੋਟੀਵੇਸ਼ਨ ਦਿੱਤੀ ਗਈ ਹੈ ਜੀ। ਤੇ ਅ, ਬਾਕੀ ਚੌਂਕੀ ਇੰਚਾਰਜ ਸਾਹਿਬ ਵੀ ਇੱਥੇ ਹਾਜ਼ਰ ਨੇ, ਸਾਡੀ ਜਿਹੜੀ ਚੌਂਕੀ ਬਣੀ ਹੋਈ ਹੈ, ਤੇ ਉਹ ਫੋਰਸ ਵੀ ਮੌਕੇ ਤੇ ਪਹੁੰਚ ਜਾਂਦੀ ਹੈ ਜੇ ਕੋਈ ਇਸ ਤਰ੍ਹਾਂ ਦਾ ਇੰਸੀਡੈਂਟ ਹੋਵੇ। ਦੂਜੀ ਗੱਲ ਤੁਸੀਂ ਕੈਮਰਾਜ਼ ਦੀ ਕੀਤੀ, ਉਹ ਸਾਡੀ ਟੀਮਸ ਲਗਾਤਾਰ ਉਹਨੂੰ ਬਾਰ-ਬਾਰ ਚੈੱਕ ਕਰਦੀਆਂ ਨੇ ਜੀ, ਤੇ ਹੁਣ ਵੀ ਅਸੀਂ ਆਏ ਹੋਏ ਹਾਂ ਮੌਕੇ ਤੇ, ਤੇ ਹੁਣ ਵੀ ਇਹਨਾਂ ਨੂੰ ਕੈਮਰਾਜ਼ ਨੂੰ ਚੈੱਕ ਕਰਕੇ ਤੇ ਦਰੁਸਤ ਹਾਲਤ ਵਿੱਚ ਇੰਸ਼ੋਰ ਕਰਾਂਗੇ ਕਿ ਕੈਮਰਾਜ਼ ਪ੍ਰੋਪਰ ਤਰੀਕੇ ਨਾਲ ਚੱਲਦੇ ਹੋਣ ਤਾਂ ਕਿ ਜੇ ਕੋਈ ਵੀ ਇੰਸੀਡੈਂਟ ਹੁੰਦਾ ਉਹ ਕੈਪਚਰ ਹੋ ਸਕੇ।